आप देख रहे हैं नवोदय टाइम्स पंजाब केसरी टीवी। दिल्ली के राजेंद्र नगर इलाके के Basement में पानी भरने से 3 छात्रों की मौत हो गई। वो लगातार यहाँ पर कोचिंग कर रहे थे। इसको लेकर आज ये मामला लोकसभा सांसद अमर सिंह ने संसद में उठाया है। हमारे साथ खुद मौजूद है। सर, एक आपने पत्र लिखा है कि इस पर चर्चा जो है वो लोकसभा के अंदर होनी चाहिए, क्या पूरा मामला है?
ਦੇਖੋ, ਇਹ ਕਿਉਂਕਿ ਮੈਂ ਸਮਝਦਾ ਇਦੋਂ ਵੱਡੀ ਟ੍ਰੈਜਡੀ ਹੋ ਨਹੀਂ ਸਕਦੀ ਕਿ ਦਿੱਲੀ ਸਾਡੀ ਰਾਜਧਾਨੀ ਆ, ਅਸੀਂ ਸਾਰੇ ਇੱਥੇ ਬੈਠੇ ਆ, ਪਾਰਲੀਮੈਂਟ ਦਾ ਸੈਸ਼ਨ ਚੱਲ ਰਿਹਾ ਔਰ ਉਸ ਵਕਤ ਤਿੰਨ ਸਾਡੇ IAS aspirant ਡੁੱਬ ਕੇ ਮਰ ਜਾਂਦੇ ਆ ਕਿਸੇ ਇੰਸਟੀਚਿਊਟ ਦੇ Basement 'ਚ। ਮੈਂ ਸਮਝਦਾ ਇਸ ਮੁੱਦੇ ਨੂੰ ਪਾਰਲੀਮੈਂਟ ਸੈਸ਼ਨ ਔਨ ਹੈ, ਮੈਂ ਐਡਜੌਰਨਮੈਂਟ ਮੋਸ਼ਨ ਦਿੱਤਾ ਹੈ, ਸਪੀਕਰ ਸਾਹਿਬ ਨੂੰ ਬੇਨਤੀ ਕੀਤੀ ਆ ਕਿ ਸਾਹਿਬ ਸਾਰਾ ਬਿਜ਼ਨਸ ਰੋਕ ਕੇ ਆਪਾਂ ਇਹਦੇ ਤੇ ਡਿਸਕਸ਼ਨ ਕਰੀਏ, ਕਿਉਂਕਿ ਇਹ ਜਿਹੜਾ ਇਸ਼ੂ ਆ ਇਹ ਬਹੁਤ ਸੀਰੀਅਸ ਆ। ਇਹ ਜਿਹੜਾ ਕੋਚਿੰਗ ਦਾ ਮੁੱਦਾ ਹੈ ਇਹ ਸਾਰੇ ਮੁਲਕ 'ਚ 60-70 ਹਜ਼ਾਰ ਕਰੋੜ ਦਾ, ਮੇਬੀ 1 ਲੱਖ ਕਰੋੜ ਦਾ ਔਰ ਅਨਕੰਟਰੋਲਡ ਚੱਲ ਰਿਹਾ। ਬਿਲਡਿੰਗਾਂ ਜਿੱਥੇ ਮਰਜ਼ੀ ਬਣ ਜਾਂਦੀਆਂ, ਫੀਸ ਸਟਰਕਚਰ ਕੁਝ ਵੀ ਬਣ ਰਿਹਾ, ਕੁਝ ਵੀ ਚੱਲ ਰਿਹਾ ਇਸ ਸੈਕਟਰ 'ਚ। ਬੱਚਿਆਂ ਦੇ ਰਹਿਣ ਦਾ ਦੇਖੋ, ਉਹਨਾਂ ਨੂੰ Basement 'ਚ ਵਾੜਿਆ ਹੋਇਆ ਸੀ ਔਰ Basement 'ਚ ਕੋਈ ਪ੍ਰਬੰਧ ਨਹੀਂ ਆ, ਜਗ੍ਹਾ ਜਗ੍ਹਾ ਉਹ Basement 'ਚ ਹੈਗੇ ਆ। ਹੁਣ ਇਹ MCD ਔਰ ਸਰਕਾਰ ਖਾਲੀ ਕਰਾ ਰਹੀ ਆ। ਸਵਾਲ ਇਹ ਨਹੀਂ ਆ, ਸਵਾਲ ਇਹ ਲਾਰਜਰ ਆ। ਇਹਦਾ ਮਤਲਬ ਔਰ 12-14 ਲੱਖ ਤੇ ਲੋਕ UPSC ਲਈ ਆਉਂਦੇ ਹੈਗੇ ਤਿਆਰੀ ਕਰਨ ਲਈ। ਤੁਸੀਂ ਸੋਚੋ, ਔਰ ਦਿੱਲੀ ਮੇਨ ਸੈਂਟਰ ਆ ਮੁਲਕ ਦਾ ਜਿੱਥੇ ਲੋਕ ਜ਼ਿਆਦਾ ਆਉਂਦੇ ਆ। ਸਾਰੇ ਮੁਲਕ 'ਚ ਜਗ੍ਹਾ ਜਗ੍ਹਾ ਇਹ ਦੁਕਾਨਾਂ ਖੁੱਲੀਆਂ ਨੇ, ਪਰ ਇਹਦੇ ਤੇ ਕੋਈ ਕੰਟਰੋਲਡ ਨਹੀਂ, ਅਨਰੈਗੂਲੇਟਡ ਸੈਂਟਰ ਹੈ, ਅਨਰੈਗੂਲੇਟਡ ਸੈਕਟਰ ਬਣਿਆ ਹੋਇਆ। ਇਸ ਕਰਕੇ ਮੈਂ ਇਸ ਇਸ਼ੂ ਨੂੰ ਚੱਕਿਆ ਹੈਗਾ ਕਿ ਇਸ ਤੇ ਜੁਆਇੰਟ ਪਾਰਲੀਮੈਂਟਰੀ ਕਮੇਟੀ ਬਣਾ ਕੇ ਪਾਰਲੀਮੈਂਟ ਪ੍ਰੋਪਰ 2-4 ਘੰਟੇ ਦੀ ਡਿਸਕਸ਼ਨ ਕਰਾ ਕੇ ਇਹਦੇ ਤੇ ਸਾਰਾ ਮੁਲਕ ਇੱਕ ਪਾਲਿਸੀ ਬਣਾਵੇ ਔਰ ਫੀਸ ਸਟਰਕਚਰ ਤੇ ਵੀ ਬਣਾਵੇ, ਬਿਲਡਿੰਗਾਂ ਦੀ ਫੈਸਿਲਿਟੀਜ਼ ਤੇ ਵੀ ਬਣਾਵੇ ਔਰ ਬੱਚਿਆਂ ਨੂੰ ਅਫੋਰਡੇਬਲ ਹਾਊਸਿੰਗ ਤੇ ਵੀ ਪਾਲਿਸੀ ਬਣੇ, ਕਿਉਂਕਿ ਇਹ ਸਾਡਾ ਫਿਊਚਰ ਨੇ ਬੱਚੇ, ਇਹਨਾਂ ਨੇ ਭਵਿੱਖ ਆ, ਇਹੀ IAS ਬਣਨੇ, ਇਹੀ IPS ਬਣਨੇ, ਇਹੀ ਡਾਕਟਰ ਬਣਨੇ, ਇਹੀ ਇੰਜੀਨੀਅਰ ਬਣਨੇ, ਇਹਨਾਂ ਨੇ ਮੁਲਕ ਚਲਾਉਣਾ। ਮੈਂ ਸਮਝਦਾ ਬਹੁਤ ਟ੍ਰੈਜਡੀ ਹੋਈ ਆ, ਉਹਨਾਂ ਪੇਰੈਂਟਸ ਦੇ ਨਾਲ ਮੇਰੀ ਸਹਾਨੁਭੂਤੀ ਆ, ਉਹ ਪਰਿਵਾਰਾਂ ਨਾਲ ਮੇਰੀ ਸਹਾਨੁਭੂਤੀ ਆ, ਲੇਕਿਨ ਜਿਹੜੀ ਗੱਲ ਹੋ ਗਈ ਆ ਉਹਦੇ ਤੇ ਹੁਣ ਡਿਸਕਸ਼ਨ ਕਰਨਾ ਔਰ ਸੋਲੂਸ਼ਨ ਕਰਨਾ ਬਹੁਤ ਜ਼ਰੂਰੀ ਹੈ। ਇਸ ਕਰਕੇ ਮੈਂ ਐਡਜੌਰਨਮੈਂਟ
सर, इस पूरे मामले पर राजनीति भी चल रही है, बीजेपी आम आदमी पार्टी पर, आम आदमी पार्टी बीजेपी पर, इस पर क्या कहेंगे आप?
ਦੇਖੋ, ਦੋਵੇਂ ਹੀ ਜ਼ਿੰਮੇਦਾਰ ਨੇ। 15 ਸਾਲ BJP ਸੀ MCD ਤੇ, ਹੁਣ ਇਹਨਾਂ ਦਾ ਕਬਜ਼ਾ ਹੈਗਾ। ਉਹਨਾਂ ਦੋਵਾਂ ਨੂੰ ਤਾਂ ਗੱਲ ਹੀ ਨਹੀਂ ਕਰਨੀ ਚਾਹੀਦੀ। ਉਹਨਾਂ ਦੋਵਾਂ ਨੂੰ ਤਾਂ ਇਹ ਸਭ ਤੋਂ ਪਹਿਲਾਂ ਉਹਨਾਂ ਪਰਿਵਾਰਾਂ ਨਾਲ ਮੁਆਫੀ ਮੰਗਣ, ਸੌਰੀ ਫੀਲ ਕਰਨ। ਅਰੇ ਜਿਨ੍ਹਾਂ ਦਾ ਰਾਜ ਰਿਹਾ, ਤੁਸੀਂ ਦੱਸੋ ਤਾਂ ਸਹੀ ਕਿ ਕਿਉਂ ਨਹੀਂ ਤੁਸੀਂ ਕਰ ਸਕੇ, ਕੰਟਰੋਲ ਕਿਉਂ ਨਹੀਂ ਕਰ ਸਕੇ, ਔਰ ਜੇ ਕੋਈ ਲੌਕ ਲੱਗਿਆ ਸੀ ਉਹਨੂੰ ਅਨਲੌਕ ਕਰਨ ਦਾ ਸਿਸਟਮ ਕਿਉਂ ਨਹੀਂ ਉੱਥੇ ਹੈਗਾ ਸੀ? ਇਹਦੇ MCD ਦੀ ਜ਼ਿੰਮੇਵਾਰੀਆਂ ਹੁੰਦੀਆਂ ਸਾਰੀਆਂ ਬਿਲਡਿੰਗਾਂ ਤੇ, ਇਸ ਕਰਕੇ ਬਲੇਮ ਗੇਮ ਤਾਂ ਕਰਨੀ ਚਾਹੀਦੀ, ਦੋਵਾਂ ਤੇ ਬਲੇਮ ਪੈਂਦਾ ਹੈ।
लेकिन सर, ये पहली कोई घटना नहीं है, इससे पहले भी कई घटनाएं ऐसी हो चुकी हैं। क्या मुआवजे की मांग आज संसद के अंदर की जाएगी?
ਬਿਲਕੁਲ ਕਰਾਂਗੇ। ਦੇਖੋ, ਜਦੋਂ ਤੁਸੀਂ ਡਿਸਕਸ਼ਨ ਕਰੋਗੇ ਤੇ ਉਹਦੇ 'ਚ ਸਾਰੀ ਪਾਰਟੀਆਂ ਨੂੰ ਬੋਲਣ ਦਾ ਮੌਕਾ ਮਿਲੇਗਾ ਤੇ ਇਸ ਕਰਕੇ ਮੈਂ ਤੇ ਐਡਜੌਰਨਮੈਂਟ ਮੋਸ਼ਨ ਦਿੱਤਾ। ਮੈਂ ਪਹਿਲਾ ਸਪੀਕਰ ਹੋਊਂਗਾ, ਅਗਰ ਸਪੀਕਰ ਸਾਹਿਬ ਮੈਨੂੰ ਅਲਾਉ ਕਰਨਗੇ, ਬਾਕੀ ਸਾਰੀ ਪਾਰਟੀਆਂ ਬੋਲਣਗੀਆਂ ਔਰ ਫਿਰ ਇੱਕ ਕੰਸੈਂਸਸ ਕਰਕੇ ਫਿਰ ਸਰਕਾਰ ਜਵਾਬ ਦੇਗੀ ਔਰ ਸਰਕਾਰ ਉਹਦੇ ਤੇ ਕਹੇਗੀ ਕਿ ਅਸੀਂ ਇਹਦੇ ਤੇ ਆਹ ਆਹ ਕਰਾਂਗੇ।
तो बिल्कुल ये थे डॉक्टर अमर सिंह, जिन्होंने खास बातचीत की। दिल्ली से कमल कुमार कंसल, नवोदय टाइम्स, पंजाब केसरी।